ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ, ਜੋ ਕਥਾ ਹਰ ਰੋਜ਼ ਦੀ ਤਰ੍ਹਾਂ ਚੱਲ ਰਹੀ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਵਿੱਚੋਂ, ਮਹਾਰਾਜ ਕਹਿੰਦੇ ਕਹਿੰਦੇ ਨੌ ਨਿਧਾਂ, ਨਿਧਾਂ ਭਗਤੀ ਕਿਹਨੂੰ ਕਹਿੰਦੇ ਆ? ਨਿਧਾਂ ਭਗਤੀ ਕਹਿੰਦੇ ਪਰਮਾਤਮਾ ਦੀ ਭਗਤੀ ਕਰਨ ਦੇ ਕਈ ਤਰੀਕੇ ਹਨ, ਕਈ ਭਾਂਤ ਭਗਤ ਜਨ ਭਗਤੀ ਕਰਦੇ ਹਨ, ਪਰੰਤੂ ਗੁਰੂ ਸਾਹਿਬ ਜੀ ਨੇ ਭਗਤੀ ਕਰਨੀ ਨੌ ਪ੍ਰਕਾਰ ਦੀ ਲਿਖੀ ਹੈ। ਜੈਸੇ ਗੁਰੂ ਜੀ ਦੱਸਦੇ, ਕਹਿੰਦੇ ਭਗਤ ਨਵੇਂ ਪ੍ਰਕਾਰਾ, ਨਵੇਂ ਖੰਡ ਕੀ ਪ੍ਰਿਥਮੀ ਮੰਗੇ ਸੋ ਜੋਗੀ ਜਗ ਸਾਰਾ। ਸੋ ਇਸ ਨੌ ਪ੍ਰਕਾਰ ਦੀ ਭਗਤੀ ਦਾ ਵੇਰਵਾ ਸ੍ਰੀ ਮਾਨ ਪੰਡਤ ਤਾਰਾ ਤਾਰਾ ਸਿੰਘ ਜੀ ਨੇ ਗੁਰਮਤਿ ਨਿਰਣਾ ਸਾਗਰ ਵਿੱਚ ਇਸ ਪ੍ਰਕਾਰ ਲਿਖਿਆ, ਕਹਿੰਦੇ ਗਿਆਨ ਸਰਵਣ ਭਗਤੀ ਕਹੀ ਜਾਂਦੀ ਹੈ, ਜਪ ਮੰਤਰ, ਗਿਆਨ ਪੂਜਾ, ਇਹ ਸਾਰੀਆਂ। ਕਹਿੰਦੇ ਕੋਟ ਕਰਨ ਦੀਜੇ ਪ੍ਰਭ ਪ੍ਰੀਤਮ, ਹਰ ਗੁਣ ਸੁਣੀਐ ਅਬਿਨਾਸੀ ਰਾਮ। ਸਰਬਣੀ ਸੁਣਿਓ ਬਿਮਲ ਜਸ ਸੁਆਮੀ, ਸੁਣ ਨਾਨਕ ਹਰ ਹਰ ਜਸ ਸਰਵਨ। ਸੋ ਇਸ ਵਾਸਤੇ ਲਿਖਿਆ ਕਿ ਸਰਵਣ ਹਰੀ ਜਸ, ਪਰਮੇਸ਼ਰ ਦਾ ਨਾਮ ਆ ਜਿਹੜਾ ਆਪਾਂ ਸਾਧ ਸੰਗਤ ਸੁਣਨਾ। ਇਹਦਾ ਆਪਾਂ ਨੂੰ ਕਈ ਪ੍ਰਕਾਰ ਦੀਆਂ ਗੱਲਾਂ ਦੱਸੀਆਂ ਸਤਿਗੁਰੂ ਜੀ ਨੇ। ਪਰ ਸਾਧ ਸੰਗਤ, ਕਥਾ ਵਿਚਾਰ ਆਪਾਂ ਸ਼ੁਰੂ ਇੱਥੋਂ ਕਰਦੇ ਹਾਂ, ਸਿੱਖ ਤੋਂ। ਸਿੱਖ ਉਸ ਨੂੰ ਆਖਦੇ ਨੇ ਜਿਸ ਨੇ ਗੁਰੂ ਜੀ ਤੋਂ ਸਿੱਖਿਆ ਲੈ ਕੇ ਹਿਰਦੇ ਵਿੱਚ ਧਾਰਨ ਕੀਤੀ ਹੋਈ ਹੋਵੇ। ਸਿੱਖੀ ਸਿੱਖਿਆ ਗੁਰ ਵਿਚਾਰ, ਤਾਂ ਤੇ ਆਪਣੇ ਗੁਰੂ ਜੀ ਦੀ ਸਿੱਖਿਆ ਅਨੁਸਾਰ ਚੱਲਣ ਵਾਲੇ ਦਾ ਨਾਮ ਹੈ ਸਿੱਖ। ਸਿੱਖ ਉਹ ਬਣ ਸਕਦਾ ਜਿਸ ਦੀ ਹੋਰਨਾਂ ਪਦਾਰਥਾਂ ਨਾਲੋਂ ਬਿਰਤੀ ਟੁੱਟ ਕੇ ਸਤਿਗੁਰੂ ਦੇ ਚਰਨਾਂ ਨਾਲ ਲੱਗ ਜਾਵੇ ਤੇ ਇਹੋ ਜਿਹਾ ਹੋ ਜਾਵੇ ਜਿਹਾ ਕਿ ਭਾਈ ਗੁਰਦਾਸ ਜੀ ਦੱਸਦੇ ਹਨ। ਕਹਿੰਦੇ ਮੁਰਦਾ ਹੋਏ ਮੁਰੀਦ ਨਾ ਗਲੀ ਹੋਵਨਾ, ਸਾਬਰ ਸਿਦਕ ਸ਼ਹੀਦ ਭਰਮ ਭਉ ਖੋਵਣਾ, ਗੋਲਾ ਮੂਲ ਖਰੀਦ ਕਾਰੇ ਜੋਵਣਾ। ਨਾ ਤਿਸ ਭੂਖ ਨ ਨੀਂਦ ਨ ਖਾਣਾ ਸੋਵਣਾ, ਪਹਿਣ ਹੋਏ ਜਦੀਦ ਪਾਣੀ ਢੋਵਣਾ। ਪੱਖੇ ਦੀ ਤਗੀਦ ਪਗ ਮਲ ਧੋਵਣਾ, ਸੇਵਕ ਹੋਏ ਸੰਜੀਤ ਸਿਰ ਹੱਸਣ ਰੋਵਣਾ। ਦਰ ਦਰਵੇਸ਼ ਰਸੀਦ ਪਿਰਮ ਰਸ ਭੋਵਣਾ, ਚੰਦ ਮੁਬਾਰਕ ਈਦ ਪੁੱਗ ਖਲੋਵਣਾ। ਇਹੋ ਜਿਹਾ ਆਦਮੀ ਜਿਸ ਨੇ ਪਹਿਲਾਂ ਹੀ ਜੀਵਨ ਭਾਵ ਨੂੰ ਤਿਆਗ ਦੇਣਾ ਹੈ, ਗੁਰੂ ਜੀ ਦੇ ਹੁਕਮ ਅਨੁਸਾਰ ਜਿਉਂ ਤਿਉਂ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੋਰੀ ਆਓ। ਇਤ ਮਾਰਗ ਪੈਰ ਧਰੀਜਾ, ਸਿਰ ਦੀਜਾ ਕਾਣ ਨਾ ਕੀਜਾ। ਪਹਿਲਾਂ ਮਰਨ ਕਬੂਲ ਜੀਵਨ ਕੀ ਛੱਡ ਆਸ, ਹੋ ਸਭਨਾ ਕੀ ਰੇਣਕਾ ਤਉ ਆਓ ਹਮਾਰੇ ਪਾਸ। ਮਹਾਰਾਜ ਕਹਿੰਦੇ ਪਹਿਲੋਂ ਮਰਨਾ ਕਬੂਲ ਕਰਕੇ ਸਿਰ ਸਤਿਗੁਰੂ ਜੀ ਦੇ ਚਰਨਾਂ ਦੀ ਭੇਟਾ ਕਰ ਦੇਣਾ, ਉਸ ਦਾ ਨਾਮ ਹੈ ਸਿੱਖ। ਸਤਿਗੁਰੂ ਜੀ ਨੇ ਸਿੱਖ ਬਣਨ ਵਾਲਿਆਂ ਨੂੰ ਕੋਈ ਲਾਲਚ ਨਹੀਂ ਦਿੱਤਾ। ਜੈਸੇ ਹਿੰਦੂ ਮਤ ਵਿੱਚ ਸਵਰਗ ਆਦਿਕ ਬਹੁਤ ਵੱਡੇ ਵੱਡੇ ਲਾਲਚ ਦਿੱਤੇ ਆ, ਮੁਸਲਮਾਨਾਂ ਵਿੱਚ ਹੂਰਾਂ ਪਰੀਆਂ, ਅੰਤ ਦੇ ਵੇਲੇ ਬਖਸ਼ੇ ਜਾਣ ਦਾ ਲਾਲਚ ਵੀ ਦਿੱਤਾ ਜਾਂਦਾ ਹੈ। ਪਰੰਤੂ ਗੁਰੂ ਜੀ ਨੇ ਇਸ ਦੇ ਬਜਾਏ ਪਹਿਲਾਂ ਹੀ ਸਿਰ ਮੰਗ ਲਿਆ, ਸਿੱਧੇ ਰਸਤੇ ਚੱਲਣ ਲਈ ਉਹ ਉਪਦੇਸ਼ ਦਿੱਤਾ। ਜੈਸੇ ਗੁਰੂ ਜੀ ਦੱਸਦੇ ਆ, ਕਹਿੰਦੇ ਕਾਮ ਕ੍ਰੋਧ ਲੋਭ ਮੋਹ ਤਜਾਰੀ, ਦ੍ਰਿੜ ਨਾਮ ਦਾਨ ਇਸ਼ਨਾਨ ਸੁਚਾਰੀ। ਕਾਮ ਕ੍ਰੋਧ ਲੋਭ ਮੋਹ ਹੰਕਾਰ ਆਦਿਕਾਂ ਨੂੰ ਤਜਾ ਕੇ ਤਜਵਾ ਕੇ ਨਾਮ ਦਾਨ ਇਸ਼ਨਾਨ ਨੂੰ ਦ੍ਰਿੜ ਕਰਾਇਆ, ਸਿੱਖ ਨੂੰ ਰਾਜ ਜੋਗੀ ਬਣਾ ਦਿੱਤਾ। ਰਾਜ ਮਾਣਦਿਆਂ ਹੋਇਆਂ ਜੋਗ ਮਾਰਗ ਵਿੱਚ ਚੱਲਣ ਲਈ ਇਹ ਹੁਕਮ ਦਿੱਤਾ, ਖੰਨਿਓ ਤਿੱਕੀ ਬਾਲਿਓ ਨਿੱਕੀ ਏਤ ਮਾਰਗ ਜਾਣਾ। ਇਸ ਕਠਿਨ ਰਸਤੇ ਤੇ ਤੁਰਨ ਵਾਲਾ ਸਿੱਖ ਬਣਾਇਆ। ਦੁਨੀਆ ਵਿੱਚ ਰਹਿੰਦਿਆਂ ਹੋਇਆਂ ਉਹ ਉੱਚ ਪਦਵੀ ਬਖਸ਼ ਦਿੱਤੀ, ਜਿਸ ਪਦਵੀ ਦੇ ਪ੍ਰਾਪਤ ਕਰਨ ਲਈ ਕਈ ਤਪ ਕਰਦੇ, ਧੂਣੀਆਂ ਤਪਾਉਂਦੇ, ਜੰਗਲਾਂ ਵਿੱਚ ਇਕਾਂਤ ਜਾ ਕੇ ਬਹਿੰਦੇ, ਪੁੱਠੇ ਲਮਕਦੇ, ਆਪਣੇ ਆਪ ਨੂੰ ਅੱਗ ਦੀ ਭੇਟਾ ਕਰਦੇ ਹਨ। ਸੋ ਰਾਜ ਜੋਗ ਦੋਵੇਂ ਹਿੱਸੇ ਗੁਰੂ ਜੀ ਨੇ ਸਿੱਖ ਨੂੰ ਬਖਸ਼ ਦਿੱਤੇ। ਜੈਸੇ ਸਾਹਿਬ ਕਲਗੀਧਰ ਜੀ ਨੇ ਇੱਕ ਸਵਈਏ ਦੁਆਰਾ ਉਪਦੇਸ਼ ਦਿੱਤਾ ਹੈ। ਸਵਈਆ ਕਹਿੰਦੇ, ਧੰਨ ਜੀਉ ਤੈ ਕੋ ਜਗ ਮੈਂ ਮੁਖ ਤੇ ਹਰ ਚਿੱਤ ਮੈਂ ਜੁੱਧ ਵਿਚਾਰੇ। ਦੇਹ ਅਨਿੱਤ ਨ ਨਿਤ ਰਹੇ ਜਸ ਨਾਮ ਚੜੇ ਭਵ ਸਾਗਰ ਤਾਰੇ।
ਇਹਨਾਂ ਦੋਹਾਂ ਤੁਕਾਂ ਦੁਆਰਾ ਵੀਰ ਰਸ ਦੇ ਪੈਦਾ ਕਰਨ ਦੇ ਦੇਹ ਨੂੰ ਮਿਥਿਆ ਜਾਣ ਕੇ ਆਪਣੇ ਆਪ ਨੂੰ ਕੁਰਬਾਨ ਕਰਨ ਲਈ ਪ੍ਰੇਰਨਾ ਕਰਦੇ ਹਨ। ਦੱਸਦੇ ਹਨ ਕਿ ਸੂਰਮੇ ਬਣ ਕੇ ਸੁਆਮੀ ਦੀ ਆਗਿਆ ਅਨੁਸਾਰ ਕੁਰਬਾਨੀ ਕਰਕੇ ਜਸ ਖੱਟੀ। ਇਹ ਰਾਜਸੀ ਕੰਮ ਦਾ ਉਪਦੇਸ਼ ਹੈ ਤੇ ਅਗਲੀਆਂ ਤੁਕਾਂ ਦੁਆਰਾ ਯੋਗ ਦੇ ਰਸਤੇ ਨੂੰ ਪ੍ਰਾਪਤ ਕਰਨ ਤੇ ਦਿਲ ਵਿੱਚੋਂ ਕਾਇਰਤਾਈ ਨੂੰ ਦੂਰ ਕਰਨ ਦਾ ਉਪਦੇਸ਼ ਦਿੰਦੇ ਆ ਸਤਿਗੁਰੂ ਜੀ। ਕਹਿੰਦੇ, ਧੀਰਜ ਧਾਮ ਬਨਾਏ ਇਹ ਤਨ ਬੁੱਧ, ਸੋ ਦੀਪਕ ਜਿਉ ਉਜਿਆਰੇ। ਗਿਆਨ ਹੈ ਕੀ ਵਢਨੀ ਮਨਹੁ ਹਾਥ ਲੈ ਕਾਤਰਤਾ ਕੁਤਵਾਰ ਬਹਾਰੇ। ਹਾਂ ਜੀ, ਫੇਰ ਸਿੱਖ ਨੂੰ ਭਾਣੇ ਅੰਦਰ ਚੱਲ ਕਰਕੇ ਬ੍ਰਹਮ ਗਿਆਨ ਦੀ ਪ੍ਰਾਪਤੀ ਕਰਕੇ ਬ੍ਰਹਮ ਗਿਆਨ ਬਣਨ ਦਾ ਉਪਦੇਸ਼ ਦਿੰਦੇ ਹਨ। ਦੱਸਦੇ ਹਨ ਕਿ ਇਸ ਤਰ੍ਹਾਂ ਦੇ ਪੂਰਨਿਆਂ ਪੁਰ ਚੱਲਣ ਵਾਲਾ ਸਿੱਖ ਬ੍ਰਹਮ ਪਰਮਾਤਮਾ ਦੇ ਚਰਨਾਂ ਵਿੱਚ ਹੀ ਲੀਨ ਹੋ ਜਾਂਦਾ ਹੈ। ਜੈਸੇ ਜਲ ਵਿੱਚ ਜਲ ਅਭੇਦ ਹੋ ਜਾਂਦਾ, ਤੈਸੇ ਸਿੱਖ ਵੀ ਅਭੇਦ ਰੂਪ ਹੋ ਜਾਂਦਾ। ਜਿਵੇਂ ਸਤਿਗੁਰੂ ਦਾ ਗੁਰਵਾਕ ਹੈ, ਕਹਿੰਦੇ ਜੋ ਨਰ ਦੁੱਖ ਮੇ ਦੁੱਖ ਨਹੀਂ ਮਾਨੇ, ਸੁਖ ਸਨੇਹ ਅਰ ਭੈ ਨਹੀਂ, ਜਾ ਕੇ ਕੰਚਨ ਮਾਟੀ ਮਾਨੇ ਰਹਾਉ। ਨਹਿ ਨਿੰਦਿਆ ਨਹਿ ਉਸਤਤ ਜਾ ਕੇ ਲੋਭ ਮੋਹ ਅਭਿਮਾਨਾ, ਹਰਖ ਸੋਗ ਤੇ ਰਹੇ ਨਿਆਰਿਓ ਨਾਇ ਮਾਨ ਅਪਮਾਨਾ। ਆਸਾ ਮਨਸਾ ਸਗਲ ਤਿਆਗੇ ਜਗ ਤੇ ਰਹੇ ਨਿਰਾਸਾ। ਕਾਮ ਕ੍ਰੋਧ ਜੈ ਪਰਸੇ ਨਹਿਨ ਤੈ ਘਟ ਬ੍ਰਹਮ ਨਿਵਾਸਾ। ਗੁਰ ਕਿਰਪਾ ਜੈ ਨਰ ਕੋ ਕੀਨੀ ਤੈ ਇਹ ਜੁਗਤ ਪਛਾਨੀ। ਨਾਨਕ ਲੀਨ ਭਿਓ ਗੋਬਿੰਦ ਜਿਉ ਜਿਉ ਸਿਉ ਜਿਉ ਪਾਨੀ ਸੰਗ ਪਾਣੀ। ਇਸ ਮਹਾਨ ਅਵਸਥਾ ਵਿੱਚ ਪਹੁੰਚ ਕੇ ਗੁਰੂ ਜੀ ਦਾ ਸਿੱਖ ਸਿੱਖ ਗੁਰੂ ਜੀ ਦੇ ਨਾਲ ਲੀਨ ਹੋ ਕੇ ਸਦਾ ਹੀ ਅਭੇਦ ਰਹਿੰਦਾ ਹੈ ਤੇ ਗੁਰੂ ਦੇ ਸਿੱਖ ਵਿੱਚ ਕੋਈ ਭੇਦ ਨਹੀਂ ਰਹਿੰਦਾ। ਮਹਾਰਾਜ ਕਹਿੰਦੇ ਆ, ਗੁਰੂ ਸਿੱਖ ਸਿੱਖ ਗੁਰੂ ਏਕੋ ਗੁਰ ਉਪਦੇਸ਼ ਚਲਾਏ। RAM ਨਾਮ ਮੰਤਰ ਹਿਰਦੇ ਦੇਵੇ ਨਾਨਕ ਮਿਲਨ ਸੁਭਾਈ। ਹਰ ਹਰ ਜਨ ਦੋ ਏਕ ਹੈ ਬਿਬ ਵਿਚਾਰ ਕੁਛ ਨਾਹੇ। ਜਲ ਤੇ ਉਪਜੋ ਤਰੰਗ ਜਿਉ ਜਲ ਹੀ ਬਿਖੇ ਸਮਾਏ। ਸੋ ਇਸ ਪ੍ਰਕਾਰ ਗੁਰੂ ਦੇ ਸਿੱਖ ਭੇਦ ਹੋ ਕੇ ਆਪ ਜਪਿਓ ਅਵਰਾ ਨਾਮ ਜਪਾਵਿਓ। ਆਪ ਜਪਦੇ ਹੋਏ ਅਜਪਾ ਰੂਪ ਵਿੱਚ ਪਹੁੰਚ ਕੇ ਹੋਰਨਾਂ ਨੂੰ ਗੁਰੂ ਉਪਦੇਸ਼ ਦੁਆਰਾ ਨਾਮ ਦੀ ਦਾਤ ਬਖਸ਼ਦੇ ਹਨ। ਮੈਤਰੀ ਮੁਦਿਤਾ ਕਰੁਣਾ ਆਖਿਆ ਨੂੰ ਵਰਤ ਕੇ ਦਿਖਾ ਦਿੰਦੇ ਹਨ।
ਇਹੋ ਜਿਹੇ ਗੁਰਸਿੱਖਾਂ ਦੀ ਮਹਿਮਾ ਹੀ ਗੁਰੂ ਜੀ ਨੇ ਵਰਣਨ ਕੀਤੀ ਹੈ। ਮਹਾਰਾਜ ਕਹਿੰਦੇ, ਗੁਰਸਿੱਖਾਂ ਕੀ ਹਰ ਧੂੜ ਦੇਹ ਹਮ ਪਾਪੀ ਭੀ ਗਤ ਪਾਏ। ਵਾਹ ਵਾਹ ਧੰਨ ਗੁਰਸਿੱਖੀ, ਜਿਸ ਨੂੰ ਮੇਰੇ ਸਤਿਗੁਰੂ ਜੀ ਨੇ ਐਡੀ ਵਡਿਆਈ ਬਖਸ਼ੀ ਤੇ ਕਿਹਾ ਕਿ ਹੇ ਜੀਵ, ਜੇ ਤੈਨੂੰ ਗੁਰੂ ਨਿਰੰਕਾਰ ਦੇ ਚਰਨਾਂ ਨਾਲ ਮਿਲਣ ਦੀ ਇੱਛਾ ਹੈ ਤਾਂ ਗੁਰੂ ਜੀ ਦੇ ਸਿੱਖ ਪਾਸ ਪੁੱਜ। ਉੱਥੇ ਪੁੱਜ ਕੇ ਗੁਰੂ ਜੀ ਦੇ ਹੁਕਮ ਅਨੁਸਾਰ ਜੋ ਦੀਸੇ ਗੁਰਸਿੱਖੜਾ ਤਿਸ ਨਿਵ ਨਿਵ ਲਾਗਿਓ ਪਾਏ ਜੀਓ। ਸੋ ਸਿੱਖ ਮਿਲੇ ਉਸ ਦੀ ਚਰਨੀ ਲੱਗੀਏ। ਫਿਰ ਉਸ ਤੋਂ ਆਪ ਪਾਸ ਉਸ ਦੇ ਪਾਸ ਆਖਾ ਬਿਰਥਾ ਜੀਆ ਕਾ ਗੁਰ ਸੱਜਣ ਦੇ ਮਿਲਾਏ ਜੀਓ। ਆਪਣੇ ਮਨ ਦੀ ਬਿਰਥਾ ਕਹੀਏ, ਬੇਨਤੀ ਕਰੀਏ, ਹੇ ਗੁਰ ਚਰਨਾਂ ਦੇ ਭੰਵਰੇ, ਮੈਨੂੰ ਵੀ ਗੁਰੂ ਜੀ ਦਾ ਦੀਦਾਰ ਕਰਾ ਦੇ। ਸੋਈ ਦਸ ਉਪਦੇਸ਼ੜਾ ਮੇਰਾ ਮਨ ਅਨੰਤ ਨਾ ਕਾਹੂੰ ਜਾਏ ਜੀਓ। ਉਹ ਉਪਦੇਸ਼ ਦੇ ਜਿਸ ਉਪਦੇਸ਼ ਨਾਲ ਮੇਰਾ ਮਨ ਗੁਰੂ ਜੀ ਦੇ ਚਰਨਾਂ ਨਾਲ ਜੁੜਿਆ ਰਹੇ। ਹੋਰ ਜੇ ਕਿਰਪਾ ਕਰੇ ਤਾਂ ਇਹ ਮਨ ਤੂੰ ਕੂੰ ਡੇਵਸਾ ਮੈਂ ਮਾਰਗ ਦੇ ਬਤਾਏ ਜੀਓ। ਇਹ ਮਨ ਵੀ ਮੈਂ ਤੇਰੇ ਅਰਪਣ ਕਰ ਦੇਵਾਂਗਾ, ਪਰ ਮੈਨੂੰ ਗੁਰਸਿੱਖੀ ਦਾ ਰਸਤਾ ਬਤਾ ਦੇ, ਕਿਉਂਕਿ ਤੂੰ ਉਸ ਰਸਤੇ ਦਾ ਭੇਤੀ ਹੈ। ਜੈਸੇ ਗੁਰਸਿੱਖਾਂ ਪਾਸ ਬੇਨਤੀ ਕਰਨ ਦਾ ਹੁਕਮ ਮੇਰੇ ਸਤਿਗੁਰੂ ਨੇ ਦਿੱਤਾ। ਵਾਹ ਵਾਹ ਧੰਨ ਗੁਰਸਿੱਖੀ, ਧੰਨ ਸਿੱਖੀ। ਗੁਰਸਿੱਖੀ ਦੁਨੀਆ ਦੇ ਸਭਨਾਂ ਪਦਾਰਥਾਂ ਨਾਲੋਂ ਵੱਡੀ ਤੇ ਅਮੋਲਕ ਵਸਤੂ ਹੈ। ਨਿਭਾਈ ਔਖੀ ਜਾਂਦੀ ਆ। ਭਾਈ ਗੁਰਦਾਸ ਜੀ ਦੱਸਦੇ ਆ, ਕਹਿੰਦੇ ਬਾਲਿਓ ਨਿੱਕੀ ਆਖੋ ਖੰਡਿਓ ਧਾਰੋਂ ਸੁਣੀਐ ਤਿੱਖੀ। ਆਖਣ ਆਖ ਨ ਸਕੀਆ ਲੇਖ ਅਲੇਖ ਨ ਜਾਈ ਲਿਖੀ। ਗੁਰਮੁਖ ਪੰਥ ਬਖਾਣੀਆਂ ਅੱਪੜ ਨ ਸਕੇ ਅਕਿੱਤ ਬਿਖੀ। ਸਿਲ ਅਲੂਣੀ ਚਟਣੀ ਤੁਲ ਨ ਲੱਖ ਅਮਿਓ ਰਸ ਇਖੀ। ਗੁਰਮੁਖ ਸੁਖ ਫਲ ਪਾਇਆ ਭਾਏ ਭਗਤ ਬਿਰਲੀ ਸੋ ਬਿਰਖੀ। ਸਤਿਗੁਰ ਤੁਠੇ ਪਾਈਆ ਸਾਧ ਸੰਗਤ ਗੁਰਮਤਿ ਗੁਰ ਸਿੱਖੀ। ਚਾਰ ਪਦਾਰਥ ਭਿਖਕ ਭਿੱਖੀ। ਗੁਰ ਚੇਲਾ ਚੇਲਾ ਗੁਰੂ ਗੁਰ ਗੁਰ ਸਿੱਖ ਸੁਣ ਗੁਰ ਸਿੱਖ ਸਦਾਵੇ। ਇਕ ਮਨ ਇਕ ਅਰਾਧਣਾ ਬਾਹਰ ਜਾਂਦਾ ਵਰਜ ਰਹਾਵੇ। ਹੁਕਮੀ ਬੰਦਾ ਹੋਏ ਕੇ ਖਸਮੇ ਦਾ ਭਾਣਾ ਤਿਸ ਭਾਵੇ। ਮੁਰਦਾ ਹੋਏ ਮੁਰੀਦ ਸੋਈ ਕੋ ਬਿਰਲਾ ਗੁਰ ਗੋਰ ਸਮਾਵੇ। ਪੈਰੀਂ ਪੈ ਪਖਾਕ ਹੋਏ ਪੈਰਾਂ ਉੱਪਰ ਸੀਸ ਧਰਾਏ ਧਰਾਵੇ। ਆਪ ਗਵਾਏ ਆਪ ਹੋਏ ਦੂਜਾ ਭਉ ਨ ਨਦਰੀ ਆਵੇ। ਗੁਰ ਸਿੱਖੀ ਗੁਰ ਸਿੱਖ ਕਮਾ।
ਇਹਨਾਂ ਸ਼ਬਦਾਂ ਤੋਂ ਪਤਾ ਲੱਗਦਾ ਕਿ ਗੁਰਸਿੱਖੀ ਸਭ ਤੋਂ ਸ੍ਰੇਸ਼ਟ ਪਦਾਰਥ ਹੈ। ਗੁਰਸਿੱਖ ਮੁਰਦੇ ਹੋ ਕੇ ਅਰਥਾਤ ਜੀਵਤ ਭਾਵ ਨੂੰ ਮਾਰ ਕੇ ਗੁਰਸਿੱਖੀ ਨੂੰ ਕਮਾਉਂਦੇ ਹਨ, ਹੰਕਾਰ ਨੂੰ ਮਾਰ ਕੇ। ਸੋ ਇਸ ਗੁਰਸਿੱਖੀ ਦੀ ਦਾਤ ਵਡਭਾਗੀ ਪੁਰਸ਼ਾਂ ਨੂੰ ਪ੍ਰਾਪਤ ਹੁੰਦੀ ਹੈ। ਜੇ ਅਸੀਂ ਮਨੁੱਖਾ ਜਨਮ ਪਾਏ ਕੇ ਫਿਰ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜਗਤ ਗੁਰੂ ਜੀ ਦੀ ਉੱਚੀ ਸਿੱਖਿਆ ਤੇ ਖਾਲੀ ਰਹੀਏ ਤਾਂ ਦੁਨੀਆ ਵਿੱਚ ਸਾਡੇ ਵਰਗਾ ਨਿਭਾਗਾ ਪੁਰਸ਼ ਹੋਰ ਕੌਣ ਹੋ ਸਕਦਾ ਹੈ? ਤਾਂ ਤੇ ਹਰ ਇੱਕ ਜੀਵ ਨੂੰ ਚਾਹੀਦਾ ਕਿ ਆਪਣੇ ਸਰੀਰ ਦੀ ਸਫਲਤਾ ਅਤੇ ਕਲਿਆਣ ਦੀ ਪ੍ਰਾਪਤੀ ਲਈ ਗੁਰਸਿੱਖੀ ਨੂੰ ਧਾਰਨ ਕਰੇ, ਕਿਉਂਕਿ ਸਿੱਖੀ ਪੰਥ ਕੋਈ ਬਨਾਵਟੀ ਪੰਥ ਨਹੀਂ, ਨਾ ਹੀ ਕਿਸੇ ਖਾਸ ਆਦਮੀ ਦਾ ਪੈਰੋਕਾਰ ਹੈ, ਬਲਕਿ ਅਕਾਲ ਪੁਰਖ ਦਾ ਸਾਜਿਆ ਹੋਇਆ ਕੁਦਰਤੀ ਪੰਥ ਹੈ। ਹਰ ਵਕਤ ਉਸ ਕਰਤੇ ਦੀ ਕੁਦਰਤ ਨਾਲ ਉਸ ਦੇ ਭਾਣੇ ਅੰਦਰ ਚੱਲਦਾ ਹੈ। ਤਾਂ ਤੇ ਹਰ ਇੱਕ ਸੱਜਣ ਨੂੰ ਚਾਹੀਦਾ ਕਿ ਇਸ ਰੱਬੀ ਅਕਾਲੀ ਪੰਥ ਵਿੱਚ ਸ਼ਾਮਲ ਹੋ ਕੇ ਜਨਮ ਦੀ ਫਾਂਸੀ ਕੱਟੇ, ਕਿਉਂਕਿ ਇਸ ਪੰਥ ਵਿੱਚ ਸ਼ਾਮਲ ਹੋਣ ਵਾਲੇ ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਪ੍ਰਭ ਆਪੇ ਮੇਲੇ। ਲੋਕ ਪਰਲੋਕ ਵਿੱਚ ਸੁੱਖ ਮਾਣਦੇ ਹੋਏ ਪ੍ਰਭੂ ਪਰਮਾਤਮਾ ਦੇ ਚਰਨਾਂ ਨਾਲ ਮਿਲ ਕੇ ਸਦਾ ਸੁੱਖ ਨੂੰ ਭੋਗਦੇ ਹਨ। ਮਹਾਰਾਜ ਜੀ ਦਾ ਕਥਨ ਹੈ। ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ, ਤਿੰਨ ਇਹ ਕਲਮੋਂ ਧਰਮ ਸਿੱਖੀ ਪੰਥ ਚਲਾਓ, ਸਭ ਸਾਧਨ ਕੋ ਰਾਹੁ ਬਤਾਓ, ਜੋ ਤਾਂ ਕੇ ਮਾਰਗ ਮੈਂ ਆਏ, ਤੇ ਕਬਹੂ ਨਹਿ ਪਾਪ ਸੰਤਾਏ, ਜੈ ਜੈ ਪੰਥ ਤਵਨ ਕੈ ਪਰੇ। ਪਾਪ ਤਾਪ ਤਨ ਕੇ ਪ੍ਰਭ ਹਰੇ, ਦੁੱਖ ਭੁੱਖ ਕਬਹੂ ਨ ਸੰਤਾਏ, ਜਾਲ ਕਾਲ ਕੇ ਬੀਚ ਨ ਆਏ। ਤਾਂ ਤੇ ਸਦਾ ਸੁੱਖ ਨੂੰ ਮਾਣਨ ਲਈ ਗੁਰਸਿੱਖੀ ਧਾਰਨ ਕਰੀਏ ਤੇ ਦੁਨੀਆ ਤੋਂ ਮੁੱਖ ਉਜਲਾ ਲੈ ਕੇ ਜਾਈਏ, ਸਿੱਖ ਨਾਮ ਨੂੰ ਪਵਿੱਤਰ ਕਰੀਏ। ਲਿਖਾਰੀ ਬੈਂਤ ਵਿੱਚ ਕਹਿੰਦੇ, ਸਿੱਖ ਸਿੱਖਿਆ ਗੁਰ ਕਮਾਉਣ ਵਾਲਾ, ਜਦੋਂ ਆਵਦਾ ਗੁਰੂ ਦਵਾਰ ਅੰਦਰ ਸਿਰ ਦੇ ਕੇ ਮਰਨ ਕਬੂਲ ਕਰਦਾ, ਆਪੇ ਤਨ ਮਨ ਧਨ ਗੁਰ ਦਵਾਰ ਅੰਦਰ, ਸਮਝੇ ਆਪਣਾ ਕੁਝ ਨ ਦੁਨੀ ਉੱਤੇ, ਰਹਿੰਦਾ ਵਿੱਚ ਰਜਾਏ ਕਰਤਾਰ ਅੰਦਰ। ਨਾਮ ਜਪ ਕੇ ਨਾਮੀ ਦਾ ਰੂਪ ਹੁੰਦਾ, ਸੁੱਚੀ ਭਗਤ ਹੈ ਸਿੱਖੀ ਸੰਸਾਰ ਅੰਦਰ। ਇਹ ਸਾਧ ਸੰਗਤ ਸਿੱਖ ਸੀ ਗੁਰੂ ਦਾ ਸਿੱਖ। ਸਿੱਖੀ ਨੂੰ ਕਮਾਉਣ ਕਰਕੇ ਸਾਧ ਸੰਗਤ ਸਿੱਖ ਬਣਿਆ ਜਾਂਦਾ। ਸਿੱਖ ਬਣਨਾ ਬਹੁਤ ਵੱਡਾ ਕਾਰਜ ਹੈ ਦੁਨੀਆ ਉੱਤੇ। ਸਾਧ ਸੰਗਤ ਸਿੱਖ ਹੋ ਕੇ ਸਿੱਖੀ ਵਾਲੇ ਕਾਰਜ ਕਰਨੇ, ਵਾਹਿਗੁਰੂ ਦਾ ਨਾਮ ਜਪਣਾ, ਅੰਮ੍ਰਿਤ ਵੇਲੇ ਉੱਠਣਾ, ਕਥਾ ਵਿਚਾਰ ਕਰਨੀ, ਆਪ ਤੋਂ ਛੋਟੇ ਨਾਲ ਪਿਆਰ, ਵੱਡੇ ਦਾ ਸਤਿਕਾਰ, ਇਹ ਆ ਗੁਰਸਿੱਖੀ ਜੀਵਨ।
ਜਿਹੜਾ ਕਿ ਇਨਸਾਨ ਇਸ ਧਰਤੀ ਤੇ ਰਹਿ ਕੇ ਕਮਾ ਸਕਦਾ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਅੰਮ੍ਰਿਤ ਵੇਲੇ ਜਾ ਬਾਣੀ ਪੜ੍ਹ, ਆਪ ਪੜ੍ਹ ਤੇ ਸੁਣ, ਕੀਰਤਨ ਸੁਣ, ਕਥਾ ਸੁਣ। ਫੇਰ ਆ ਕੇ ਜਿੰਨੀ ਕੁ ਤੇਰੇ ਚੇਤੇ ਆ ਘਰਦਿਆਂ ਨੂੰ ਆ ਕੇ ਸੁਣਾ, ਆਪਦੇ ਬੱਚਿਆਂ ਨੂੰ ਸੁਣਾ। ਤੇਰਾ ਪਰਿਵਾਰ ਵੀ, ਤੇਰਾ ਘਰ ਵੀ ਸਫਲਾ ਹੋ ਜਾਵੇ। ਜਿੱਥੇ ਰਹਿਣਾ ਤੇਰਾ ਥਾਨ ਸੁਹਾਵਾ ਰਾਮ ਰਾਜੇ, ਤੇਰਾ ਉਹ ਥਾਂ ਵੀ ਸੁਹਾਵਾ ਬਣ ਜਾਵੇ। ਤੇਰੇ ਕੀਤੇ ਹੋਏ ਕਾਰਜ ਗੁਰਸਿੱਖੀ ਵਾਲੇ ਤੇ ਕਰਮਾਂ ਦੇ ਅਨੁਸਾਰ ਸਾਧ ਸੰਗਤ ਨੂੰ ਸਫਲਤਾ ਪ੍ਰਾਪਤ ਹੋਵੇ। ਗੁਰੂ ਤੇਰੇ ਅੰਗ ਸੰਗ ਰਹਿੰਦਾ ਫਿਰ ਸਾਧ ਸੰਗਤ, ਜਦੋਂ ਗੁਰਸਿੱਖ ਨਾ ਪਿਆਰ ਕਰਦਾ ਗੁਰਸਿੱਖਾਂ ਦੇ ਨਾਲ, ਬਾਣੀ ਦੇ ਨਾਲ, ਕੀਰਤਨ ਦੇ ਨਾਲ, ਕਾਰਜਾਂ ਦੇ ਨਾਲ, ਸਤਿਗੁਰੂ ਜੀ ਤੇਰੇ ਅੰਗ ਸੰਗ ਰਹਿੰਦਾ, ਉਹ ਕਿਤੇ ਦੂਰ ਨਹੀਂ ਜਾਂਦਾ। ਸਾਧ ਸੰਗਤ, ਕਿਤੇ ਵੀ ਦੂਰ ਨਹੀਂ ਜਾਂਦਾ, ਤੇਰੇ ਅੰਗ ਸੰਗ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।